ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਣਯੋਗ ਸਾਧ ਸੰਗਤ ਜੀ, ਆਪ ਸਾਰੇ ਵੱਡੇ ਭਾਗਾਂ ਵਾਲੇ ਹੋ, ਚੰਗੀ ਕਿਸਮਤ ਵਾਲੇ ਹੋ, ਜੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਗੁਰਬਾਣੀ ਵਿਚਾਰ ਪ੍ਰੋਗਰਾਮ 'ਚ ਆਪ ਜੀ ਹਿੱਸਾ ਲੈ ਰਹੇ ਹੋ। ਤੇ ਆਪ ਜੀ ਸਾਰਿਆਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਮਾਈ ਭਾਈ, ਬਜ਼ੁਰਗ, ਸਾਡੀਆਂ ਮਾਤਾਵਾਂ, ਭੈਣ ਵੀਰ ਸਾਰੇ ਇਸ ਚੈਨਲ ਨਾਲ ਜੁੜਿਆ ਕਰੋ, ਕਿਉਂਕਿ ਇਹਦੇ ਵਿੱਚ ਬਹੁਤ ਹੀ ਵੱਡਾ ਫਾਇਦਾ ਹੁੰਦਾ ਹੈ। ਜਦੋਂ ਗੁਰੂ ਸਾਹਿਬ ਜੀ ਦੀ ਬਾਣੀ ਦੀ ਆਪਾਂ ਵਿਚਾਰ ਕਰਦੇ ਹਾਂ ਜਾਂ ਕੋਈ ਗੁਰਸ਼ਬਦ ਦੀ ਵਿਚਾਰ, ਕਥਾ, ਵਾਰਤਾ ਹੁੰਦੀ ਹੈ, ਜਦੋਂ ਕੋਈ ਜੁੜ ਜਾਂਦਾ ਤੇ ਉਹਦਾ ਮਨ ਨਿਰਮਲ ਹੋ ਜਾਂਦਾ, ਉਹ ਸਾਰਾ ਕੁਝ ਇੱਥੋਂ ਪ੍ਰਾਪਤ ਕਰਦਾ ਹੈ। ਤੇ ਬੇਨਤੀ ਹੈ ਸਾਰਾ ਟੱਬਰ, ਸਾਰੇ ਗੁਰਮੁਖ ਪਿਆਰੇ ਆਪੋ ਆਪਣੇ ਜਿੰਨੇ ਵੀ mobile phone, touch mobile phone ਜਿੰਨਾ ਜਿੰਨਾ ਕੋਲ ਹੈ, ਸਾਰੇ ਬਹਿ ਕਰਕੇ ਟੱਚ ਮੋਬਾਈਲ ਨੂੰ ਔਨ ਕਰੋ ਤੇ ਪੂਰਾ ਜਿਹੜਾ ਪ੍ਰੋਗਰਾਮ ਆਪਾਂ ਦਸ ਬਾਰਾਂ ਮਿੰਟ ਦੇ ਵਿੱਚ ਹੀ ਸਮਾਪਤੀ ਕਰਨੀ ਹੈ। ਤੇ ਜਿਹੜਾ ਵੀਰ ਇੱਕ ਵਾਰ ਜੁੜ ਗਿਆ, ਉਹਨੂੰ ਬੇਨਤੀ ਹੱਥ ਜੋੜ ਕੇ ਵੀ ਪੂਰਾ ਐਂਡ ਤੱਕ ਹੀ ਵੀਡੀਓ ਨੂੰ ਲਾਈਵ ਰੱਖਣਾ ਹੈ। ਇਹ ਨਹੀਂ ਇੱਕ ਵਾਰੀ ਆਪਾਂ ਕਮੈਂਟ ਕੀਤਾ, ਲਾਈਕ ਕੀਤਾ, ਉਸ ਤੋਂ ਬਾਅਦ ਆਪਾਂ ਬਾਹਰ ਚਲੇ ਗਏ, ਨਹੀਂ। ਵੀ ਬਾਰਾਂ ਮਿੰਟ ਅਸੀਂ ਜ਼ਿੰਦਗੀ ਵਾਸਤੇ ਕੱਢਣੇ ਆ ਜ਼ਰੂਰ। ਆਪਣੀ ਜ਼ਿੰਦਗੀ ਨੂੰ ਸਫਲ ਕਰਨ ਵਾਸਤੇ, ਜ਼ਿੰਦਗੀ ਦੀ ਖੁਸ਼ਹਾਲੀ ਵਾਸਤੇ ਬਾਰਾਂ ਮਿੰਟ ਜ਼ਰੂਰ ਕੱਢਣੇ ਆ। ਤੇ ਸਾਡੇ ਸਾਰੇ ਵੀਰ ਸਤਿਕਾਰਯੋਗ ਲਾਈਵ ਹੋ ਰਹੇ, ਨਾਲ ਨਾਲ ਜੁੜ ਰਹੇ ਆ, ਸਾਰਿਆਂ ਨੂੰ ਬੇਨਤੀ ਹੈ ਵੀ ਸਭ ਜੁੜਿਆ ਕਰੋ। ਤੇ ਨਾਲ ਨਾਲ ਜਿਹੜੀ ਆਪਾਂ ਵਿਚਾਰ ਗੁਰੂ ਸਾਹਿਬ ਦੀ ਬਾਣੀ ਦੀ ਕਰਨੀ ਆ, ਉਹਨੂੰ ਸਰਵਣ ਕਰਨਾ ਤੇ ਆਪਾਂ ਕੋਸ਼ਿਸ਼ ਕਰਾਂਗੇ ਨਾਲ ਨਾਲ ਤੁਹਾਡੇ ਕੋਲੋਂ ਇਹ ਸਵਾਲ ਪੁੱਛਿਆ ਕਰਾਂਗੇ, ਤੁਸੀਂ ਕਮੈਂਟ ਵਿੱਚ ਉਹਦਾ ਜਵਾਬ ਦੇਣਾ ਹੈ। ਇੱਕ ਵਾਰੀ ਸਾਰੇ ਜਿੰਨੇ ਜਣੇ ਜੁੜੇ ਹੋ ਜਾਂ ਜਿਹੜੇ ਸੁਣ ਰਹੇ ਹੈ, ਸਾਰੇ ਇੱਕ ਵਾਰੀ ਬੁਲੰਦ ਆਵਾਜ਼ ਵਿੱਚ ਆਪਣੇ ਚੌਂਕੜਾ ਮਾਰ ਕੇ ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਆਪਾਂ ਟੌਪਿਕ ਰੱਖਿਆ, ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਪਾਵਨ ਬਾਣੀ ਹੈ। ਸਤਿਗੁਰੂ ਜੀ ਕਿਰਪਾ ਕਰਦੇ ਆ, ਮਿਹਰ ਕਰਦੇ ਹਨ ਕਿ ਇਨਸਾਨ ਜਦੋਂ ਧਰਮ ਕਰਨਾ ਚਾਹਵੇ, ਜਦੋਂ ਧਰਮ ਦੀ ਕੋਈ ਵਿਚਾਰ ਅੰਦਰ ਆਵੇ, ਕੋਈ ਫੁਰਨਾ ਬਣੇ, ਕੋਈ ਸੋਚ ਬਣੇ ਨਾ, ਉਦੋਂ ਬੰਦੇ ਨੂੰ ਉਹ ਚੰਗਾ ਕੰਮ ਕਰ ਲੈਣਾ ਚਾਹੀਦਾ ਹੈ।
ਚੰਗੇ ਕੰਮ ਨੂੰ ਕਰਨ ਲੱਗਣ ਲੱਗਿਆਂ ਸੋਚਣ ਦੀ ਲੋੜ ਨਹੀਂ, ਫਟਾਫਟ ਕਰ ਦੇਣਾ ਚਾਹੀਦਾ। ਕਿਉਂਕਿ ਕਈ ਵਾਰ ਕੀ ਹੁੰਦਾ, ਚੰਗਾ ਕੰਮ ਆਪਾਂ ਨੂੰ ਜਦੋਂ ਫੁਰਦਾ ਹੈ, ਮਨ ਵਿੱਚ ਆਉਂਦਾ ਵੀ ਆਪਾਂ ਭਲਾ ਕਰ ਦਈਏ, ਆਪਾਂ ਆਪ ਪਰਉਪਕਾਰ ਕਰ ਦਈਏ, ਜੇ ਆਪਾਂ ਫਟਾਫਟ ਉਸ ਨੂੰ ਕਰਤਾ ਤੇ ਉਹ ਹੋ ਗਿਆ। ਨਹੀਂ ਤਾਂ ਮਨ ਦੀ ਇਹ ਹਾਲਤ ਹੈ, ਮਨ ਦੀ ਇਹ ਦਸ਼ਾ ਵੀ ਇਹ ਮੱਲੋ ਮੱਲੀ ਫਿਰ ਢਹਿੰਦੀ ਕਲਾ ਵਿੱਚ ਚਲਿਆ ਜਾਂਦਾ, ਫਿਰ ਕਹਿੰਦਾ ਕੀ ਕਰਨਾ ਵੀ ਨਹੀਂ, ਲੋੜ ਨਹੀਂ। ਜਦੋਂ ਕੋਈ ਚੰਗੇ ਵਿਚਾਰ ਆਵੇ ਉਦੋਂ ਫਟਾਫਟ ਕਰ ਦਿਆ ਕਰੋ। ਚੰਗੇ ਕੰਮਾਂ ਨੂੰ ਮਹਾਰਾਜ ਕਹਿੰਦੇ ਦੇਰੀ ਨਹੀਂ ਕਰਨੀ, ਨਹਿ ਬਿਲੰਬ ਧਰਮੰ, ਧਰਮ ਕਰਨ ਲੱਗਿਆ। ਹੁਣ ਜਿਵੇਂ ਆਪਾਂ YouTube channel ਤੇ ਲਾਈਵ ਹੋਏ ਆ, ਚੰਗਾ ਕਰਮ ਆ ਨਾ, ਗੁਰੂ ਸਾਹਿਬ ਦੀ ਬਾਣੀ ਨਾਲ ਜੁੜਨ ਦਾ ਇੱਕ ਜ਼ਰੀਆ ਬਣਾਇਆ, ਮਾਧਿਅਮ ਬਣਿਆ, ਜਿਹਦੇ ਨਾਲ ਆਪਾਂ ਜੁੜ ਕੇ ਲਾਹਾ ਲੈ ਰਹੇ ਆ। ਤੇ ਹੁਣ ਆਪਾਂ ਵਿਚਾਰ ਜਿਹੜੀ ਹੈ, ਸਾਹਿਬ ਕਹਿੰਦੇ ਨਹਿ ਬਿਲੰਬ ਧਰਮੰ। ਇੱਕ ਵਾਰ ਕੀ ਆ, ਇੱਕ ਨਾ ਕੋਈ ਲੜਕਾ ਸੀ, ਉਹ ਲੜਕਾ ਇੱਕ ਸਾਧੂ ਕੋਲੇ ਗਿਆ। ਸਾਧੂ ਨੂੰ ਕਹਿਣ ਲੱਗਾ, ਬਾਬਾ ਜੀ ਮੇਰੇ ਤੇ ਕਿਰਪਾ ਕਰੋ, ਮੈਂ ਕਾਮਯਾਬੀ ਲਵਾਂ। ਤੇ ਉਹ ਬਾਬਾ ਜੀ ਤੋਂ ਆਸ਼ੀਰਵਾਦ ਲੈ ਕੇ ਚੱਲਿਆ। ਰਾਹ ਵਿੱਚ ਨਾ ਇੱਕ ਖਜੂਰ ਦਾ ਪੇੜ ਆ ਗਿਆ, ਦਰਖਤ, ਖਜੂਰ ਦਾ ਦਰਖਤ ਆਇਆ। ਤੇ ਖਜੂਰਾਂ ਵੇਖ ਕੇ ਮਨ ਭਾਈਆਂ ਵੀ ਆਪਾਂ ਖਜੂਰਾਂ ਖਾ ਲਈਏ। ਫਟਾਫਟ ਇੱਕੋ ਦਮ ਤਾਂ ਚੜ੍ਹ ਗਿਆ ਖਜੂਰਾਂ ਤੇ, ਦਰਖਤ ਤੇ ਚੜ੍ਹ ਕੇ ਟੀਸੀ ਤੇ ਪਹੁੰਚ ਗਿਆ, ਸਿਖਰ ਤੇ ਪਹੁੰਚ ਗਿਆ, ਜਾ ਕੇ ਖਜੂਰਾਂ ਤੋੜ ਲਿਆ। ਖਜੂਰਾਂ ਤੋੜ ਕੇ ਜਦੋਂ ਉਹ ਥੱਲੇ ਝਾਕਿਆ, ਮੌਤ ਦਿਸੀ ਵੀ ਇੰਨੀ ਇੰਨਾ ਉੱਚਾ ਚਲਿਆ ਗਿਆ ਮੈਂ, ਹੁਣ ਮੇਰਾ ਕੀ ਹਾਲ ਹੋਊ, ਡਰ ਗਿਆ। ਉੱਤੋਂ ਜਦੋਂ ਥੱਲੇ ਝਾਕਿਆ ਵੀ ਮੈਂ ਤਾਂ ਬਹੁਤ ਹੀ ਉੱਚਾ ਚੜ੍ਹ ਗਿਆ, ਹੁਣ ਕਿਵੇਂ ਥੱਲੇ ਆਵਾਂ। ਫਿਰ ਉਹਨੇ ਨਾ ਉਹ ਸਾਧੂ ਦੇ ਅਰਦਾਸ ਕੀਤੀ, ਬਾਬਾ ਜੀ ਦੇ ਅਰਦਾਸ ਕੀਤੀ, ਅਰਦਾਸ ਕੀਤੀ ਹੈ ਕਿ ਸਾਧੂ ਜੀ ਮੈਨੂੰ ਬਚਾਓ, ਮੈਂ ਤੁਹਾਨੂੰ ਸੌ ਚਾਦਰਾਂ ਭੇਟ ਕਰਾਂਗਾ ਜੇ ਮੈਂ ਸਹੀ ਸਲਾਮਤ ਥੱਲੇ ਉਤਰ ਆਵਾਂਗਾ। ਉਤਰਨ ਲੱਗ ਗਿਆ ਥੱਲੇ, ਵਿਚਾਲੇ ਆ ਗਿਆ। ਜਦੋਂ ਪੇੜ ਦੇ ਉੱਤੋਂ ਲਹਿੰਦਾ ਲਹਿੰਦਾ ਥੱਲੇ ਵਿਚਾਲੇ ਆ ਗਿਆ, ਫਿਰ ਕਹਿੰਦਾ ਬਾਬੇ ਨੂੰ ਆਪਾਂ ਸੌ ਚਾਦਰਾਂ ਕਿਉਂ ਦਈਏ, ਇਹਨੇ ਇੰਨੀਆਂ ਕੀ ਕਰਨੀ ਆ, ਇਹਨੂੰ ਤਾਂ ਪੰਜਾਹ ਹੀ ਬਹੁਤ ਹੈ। ਧਰਮ ਦੀ ਗੱਲ ਕਰ ਰਹੇ ਆ ਵੀ ਚੰਗਾ ਕਰਮ ਜਦੋਂ ਕਰੀਏ ਨਾ, ਫਟਾਫਟ ਕਰ ਦੇਣਾ ਚਾਹੀਦਾ। ਹੁਣ ਜਦੋਂ ਅੱਧ ਚ ਆ ਗਿਆ, ਕਹਿੰਦਾ ਵੀ ਸੌ ਚਾਦਰਾਂ ਸਾਧੂ ਨੇ ਕੀ ਕਰਨੀ ਹੈ, ਇਹਨੇ ਕੋਈ ਦੁਕਾਨ ਕਰਨੀ ਹੈ, ਇਹਨੂੰ ਤਾਂ ਪੰਜਾਹ ਹੀ ਬਹੁਤ ਹੈ। ਹੋਰ ਥੋੜਾ ਹੇਠਾਂ ਆਇਆ, ਫਿਰ ਕਿਆ ਸੋਚਿਆ ਵੀ ਆਪਾਂ ਵੀ ਪੰਜਾਹ ਚਾਦਰਾਂ ਬਾਬੇ ਨੇ ਕੀ ਕਰਨੀ ਹੈ, ਸਾਧੂ ਨੇ, ਪੈਸੇ ਬਹੁਤ ਲੱਗ ਜਾਣੇ ਆ ਸਾਡੇ, ਸਾਡੇ ਪੈਸੇ ਬਹੁਤ ਲੱਗ ਜਾਣੇ ਆ, ਪੈਸੇ ਖਰਾਬ ਹੋਣਗੇ, ਕਿਉਂ ਮੈਂ ਇੰਨੀਆਂ ਚਾਦਰਾਂ ਦੇਵਾਂ। ਕਹਿੰਦਾ ਪੱਚੀ ਬਹੁਤ ਹੈ ਸਾਧੂ ਨੂੰ ਤਾਂ, ਸਾਧੂ ਨੇ ਕੀ ਕਰਨੀ ਹੈ, ਇੱਕ ਹੀ ਬਹੁਤ ਇਹਨੂੰ ਤਾਂ। ਫਿਰ ਉਸ ਤੋਂ ਥੱਲੇ ਆ ਗਿਆ, ਉਤਰ ਗਿਆ ਥੱਲੇ। ਫਿਰ ਕਹਿੰਦਾ ਮਨਾ ਪੱਚੀ ਚਾਦਰਾਂ ਦਾ ਜਦੋਂ ਹਿਸਾਬ ਲਾਇਆ ਵੀ ਇੰਨੇ ਪੈਸੇ ਲੱਗ ਜਾਣੇ, ਆਪਾਂ ਕਿਉਂ ਚਾਦਰਾਂ ਦਈਏ। ਫੇਰ ਨਾ ਮਨ ਵਿੱਚ ਆਈ ਵੀ ਇੱਕ ਚਾਦਰ ਸਾਧੂ ਨੂੰ ਦੇ ਦਿੰਦੇ ਆ, ਚਲੋ ਸੌ ਤੋਂ ਇੱਕ ਤੇ ਆ ਗਿਆ, ਸੌ ਤੋਂ ਇੱਕ ਤੇ ਆ ਗਿਆ। ਦੁਕਾਨ ਤੇ ਗਿਆ, ਦੁਕਾਨ ਤੇ ਜਾ ਕੇ ਇੱਕ ਚਾਦਰ ਲਿਆਇਆ, ਜਾ ਕੇ ਸਾਧੂ ਦੇ ਕੋਲੇ ਪਹੁੰਚਿਆ। ਸਾਧੂ ਨੂੰ ਕਹਿੰਦਾ, ਜੀ ਲਓ ਬਾਬਾ ਜੀ, ਇਹ ਚਾਦਰ ਲੈ ਲਓ, ਕਿਤੇ ਇਹ ਵੀ ਨਾ ਮੈਥੋਂ ਵਿਸਰ ਜਾਵੇ, ਆਪਣੀ ਚਾਦਰ ਸੰਭਾਲੋ, ਕਿਤੇ ਇਹ ਵੀ ਨਾ ਮੈਂ ਮੁੜ ਪੁੱਠਾ ਲੈ ਜਾ। ਕਹਿਣ ਤੋਂ ਭਾਵ ਇਹ ਹੈ ਵੀ ਧਰਮ ਜਦੋਂ ਜਾਗੇ ਉਦੋਂ ਬੰਦੇ ਨੂੰ ਕਰ ਦੇਣਾ ਚਾਹੀਦਾ, ਕਿਉਂਕਿ ਮਨ ਸਾਡਾ ਚੰਚਲ ਹੈ, ਮਨ ਇੱਕ ਮਿੰਟ ਵਿੱਚ ਫੁਰ ਜਾਂਦਾ। ਕਈ ਵਾਰੀ ਸਾਡੇ ਨਾਲ ਹੁੰਦਾ ਨਾ ਪਿਆਰੇ ਵੀ ਆਪਾਂ ਸੋਚਦੇ ਹਾਂ ਵੀ ਫਲਾਨੇ ਦਿਨ ਤੇ ਆਪਾਂ ਆਹ ਕਾਰਜ ਕਰਾਉਣਾ, ਆਪਾਂ ਇਹ ਕਾਰਜ ਕਰਨਾ ਹੈ, ਫਲਾਣੇ ਸਮੇਂ ਤੇ ਇਹ ਕਾਰਜ ਕਰਨਾ ਹੈ, ਤੇ ਫਿਰ ਕੀ ਹੁੰਦਾ, ਫਿਰ ਚਲੋ ਫਿਰ ਕਰ ਲਾਂਗੇ, ਫਿਰ ਕਰ ਲਾਂਗੇ। ਕਈਆਂ ਨੂੰ ਤਾਂ ਕਈ ਕਈ ਦਹਾਕੇ ਲੱਗ ਗਏ, ਕਈ ਕਈ ਸਾਲ ਲੰਘ ਗਏ, ਉਹ ਸਮਾਂ ਹੀ ਮੁੜ ਕੇ ਨਹੀਂ ਆਇਆ। ਇਸੇ ਕਰਕੇ ਮਹਾਰਾਜ ਜੀ ਬਾਣੀ ਵਿੱਚ ਕਹਿੰਦੇ ਨੇ, ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਆਪਾਂ ਅੱਜ ਗੱਲ ਕਰ ਰਹੇ ਹਾਂ ਧਰਮ ਦੀ, ਵੀ ਧਰਮ ਕਰਨ ਲੱਗਿਆਂ ਬੰਦਾ ਕਦੇ ਵੀ ਪਿੱਛੇ ਨਾ ਹਟੇ। ਜਦੋਂ ਵੀ ਚੰਗੀ ਸੋਚ ਆਵੇ, ਜਦੋਂ ਵੀ ਕੋਈ ਚੰਗੀ ਤੁਹਾਨੂੰ ਗੱਲ ਮਿਲੇ, ਉਹਨੂੰ ਉਸੇ ਉਸੇ ਵੇਲੇ ਸੰਭਾਲ ਲਓ। ਹੁਣ ਸਾਧ ਸੰਗਤ, ਜਿਹੜਾ ਆਪਾਂ ਆਹ ਦਸ ਪੰਦਰਾਂ ਮਿੰਟ ਲਾਈਵ ਹੋ ਰਹੇ ਆ, ਇਹ ਵੀ ਇੱਕ ਚੰਗਾ ਹੀ ਸਮਾਂ ਨਾ, ਇਹ ਵੀ ਧਰਮ ਹੀ ਹੋ ਰਿਹਾ ਨਾ, ਵੀ ਧਰਮ ਦੇ ਰਸਤੇ ਤੇ ਆਪਾਂ ਨੂੰ ਚੱਲਣ ਵਾਸਤੇ ਪ੍ਰੇਰਣਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਰਹੀ ਹੈ। ਨਹੀਂ ਤਾਂ ਗੁਰਮੁਖੋ ਆਪਾਂ ਨੈੱਟ ਤਾਂ ਡੇਲੀ ਚਲਾਉਂਦੇ ਆ, ਕੋਈ ਨਾਟਕ ਵੇਖਦਾ, ਕੋਈ ਖਬਰਾਂ ਨੂੰ ਸੁਣਦਾ, ਕੋਈ ਪਿਕਚਰ ਵੇਖਦਾ ਹੈ, ਕੋਈ ਸ਼ਾਰਟ ਤੇ ਆਪਣਾ ਕੰਮ ਕਰ ਰਿਹਾ, ਜਾਣੀ ਕਿ ਸਾਰੇ ਬੰਦੇ ਜੁੜੇ ਹੋਏ ਨਾ ਇਸੇ ਤਰ੍ਹਾਂ। ਪਰ ਜ਼ਿੰਦਗੀ ਨੂੰ ਲਾਹਾ ਜਿਹੜਾ ਮਿਲਣਾ ਤੁਹਾਨੂੰ ਬਾਣੀ ਦੁਆਰਾ, ਚੰਗੇ ਅਨਮੋਲ ਵਿਚਾਰ ਸੁਣਨ ਦੁਆਰਾ ਜਿਹੜਾ ਲਾਹਾ ਮਿਲਣਾ, ਉਹ ਆਮ ਪਿਕਚਰਾਂ ਚੋਂ, ਆਮ ਕ ਆਮ ਕਹਾਣੀਆਂ ਚੋਂ, ਆਮ ਖਬਰਾਂ ਚੋਂ ਤੁਹਾਨੂੰ ਨਹੀਂ ਮਿਲਣੀ। ਉਹਦੇ ਨਾਲ ਮਨ ਜਿਹੜਾ ਹਮੇਸ਼ਾ ਇਹ ਇੱਕ ਪਾਸੇ ਰਹਿੰਦਾ, ਜਾਣੀ ਕਿ ਮਨਮੁਖ ਵਾਲੇ ਪਾਸੇ ਬਣਿਆ ਰਹਿੰਦਾ। ਚੰਗੀ ਸੰਗਤ ਕਰਨੀ ਕਿਸੇ ਰਾਹੀਂ, ਮਾਧਿਅਮ ਰਾਹੀਂ। ਹੁਣ ਆਪਾਂ ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਅਸੀਂ ਘਰਾਂ ਵਿੱਚ ਬਹਿ ਕੇ ਪੂਰਾ ਆਨੰਦ ਲੈ ਸਕਦੇ ਹਾਂ। ਅਤੇ ਦਾਸ ਬੇਨਤੀ ਕਰਦਾ ਹੁੰਦਾ ਵੀ ਜਦੋਂ ਵੀ ਕੋਈ ਐਸ ਐਸਾ ਸਮਾਂ ਬਣੇ, ਉਹਨੂੰ ਆਪਣੇ ਨਾ ਜ਼ਿੰਦਗੀ ਚੋਂ, ਜੀਵਨ ਚੋਂ ਨਾ ਜਾਣ ਦਿਆ ਕਰੋ, ਕਿਉਂਕਿ ਇਹੋ ਜਿਹੇ ਜਿਹੜੇ ਸਮੇਂ ਹੁੰਦੇ ਆ ਉਹਨੂੰ ਸੰਭਾਲ ਕੇ ਰੱਖਣੇ ਚਾਹੀਦੇ ਆ। ਅਤੇ ਮੈਂ ਅੱਜ ਆਪ ਜੀ ਨੂੰ ਬੇਨਤੀ ਕਰਾਂਗਾ ਵੀ ਇੱਕ ਆਪ ਜੀ ਨੂੰ ਸਵਾਲ ਪੁੱਛਣਾ ਹੈ, ਇੱਕ ਕੁਐਸਚਨ ਪੁੱਛਣਾ ਹੈ, ਵੀ ਤੁਸੀਂ ਉਹਦਾ ਉੱਤਰ ਹੁਣੇ ਨਾ ਅਤੇ ਨਾਲ ਨਾਲ ਤੁਹਾਨੂੰ ਜਿਹੜੇ ਆ ਦੱਸਿਆ ਜਾਊਗਾ ਵੀ ਪੁਆਇੰਟ ਦਿੱਤੇ ਜਾਣਗੇ, ਨਾਲ ਆਪਸ਼ਨ ਦੇਵਾਂਗੇ ਨਾਲ। ਤੁਸੀਂ ਕੀ ਦੱਸਣਾ, ਹੁਣ ਧਿਆਨ ਨਾਲ ਸੁਣੋ, ਨਾਲ ਪ੍ਰਸ਼ਨ ਕੀ ਹੈ।
ਕੀ ਤੁਸੀਂ ਜਾਣਦੇ ਹੋ ਹਰਿਮੰਦਰ ਸਾਹਿਬ ਦੇ ਪਹਿਲੇ ਮੁੱਖ ਗ੍ਰੰਥੀ ਕੌਣ ਸਨ? ਦੁਬਾਰਾ ਸੁਣੋ ਸਵਾਲ, ਤੁਸੀਂ ਜਾਣਦੇ ਹੋ ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਮੁੱਖ ਗ੍ਰੰਥੀ ਕੌਣ ਸਨ? ਆਪਸ਼ਨ: ਬਾਬਾ ਦੀਪ ਸਿੰਘ, ਬਾਬਾ ਬੁੱਢਾ ਜੀ, ਭਾਈ ਮਨੀ ਸਿੰਘ, ਭਾਈ ਸੰਗਤ ਸਿੰਘ। ਤੁਸੀਂ ਇਹਨਾਂ ਚੋਂ ਦੱਸਣਾ ਵੀ ਕੌਣ ਸਨ। ਕਮੈਂਟ ਵਿੱਚ ਦੱਸੋ ਹੁਣੇ, ਨਾਲੇ ਨਾਲ ਨਾਲ ਬਾਣੀ ਸੁਣਨ ਨਾਲ ਨਾਲ ਤੁਸੀਂ ਇਸ ਨਾਲ ਨਾਲ ਕਮੈਂਟ ਕਰੋ ਵੀ ਹਰਿਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਕੌਣ ਸੀ? ਭਾਈ ਦੀਪ ਬਾਬਾ ਦੀਪ ਸਿੰਘ ਜੀ ਸੀਗੇ, ਬਾਬਾ ਬੁੱਢਾ ਸਾਹਿਬ ਜੀ ਸੀ, ਭਾਈ ਮਨੀ ਸਿੰਘ ਸੀ ਸੀ ਜਾਂ ਭਾਈ ਸੰਗਤ ਸਿੰਘ ਜੀ ਸੀ? ਇਹ ਚਾਰ ਆਪਸ਼ਨ ਹੈ, ਤੁਸੀਂ ਇਹ ਜ਼ਰੂਰ ਹੁਣੇ ਕਮੈਂਟ ਵਿੱਚ ਦੱਸੋ। ਤੇ ਭੁੱਲਰ ਵੀਰ ਨੇ ਬਾਬਾ ਬੁੱਢਾ ਜੀ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਬੜੇ ਜਜ਼ਬੇ ਵਾਲੇ ਸਿੱਖ ਸਾਰੇ ਬੈਠੇ ਆ, ਬਿਲਕੁਲ ਸਹੀ ਹੈ। ਤੇ ਸਾਰੇ ਕਮੈਂਟ ਕਰੋ ਨਾਲ ਦੀ ਨਾਲ, ਸ਼ਾਬਾਸ਼, ਫਟਾਫਟ ਕਰੋ। ਤੇ ਆਪਾਂ ਗੱਲ ਕਰਦੇ ਹਾਂ ਧਰਮ ਤੇ ਵੀ ਧਰਮ ਵੀ ਧਰਮ ਕਰਨ ਲੱਗਿਆ ਨਹੀਂ ਸੋਚਣਾ ਜ਼ਰੂਰ। ਇਹ ਹੁਣ ਧਰਮ ਦਾ ਕਾਰਜ ਹੋ ਰਿਹਾ, ਤੁਸੀਂ ਬੈਠੇ ਆਨੰਦ ਲੈ ਰਹੇ ਹੋ। ਸਾਰਾ ਟੱਬਰ ਬਹਿ ਜਾਇਆ ਕਰੋ ਰੋਟੀ ਪਾਣੀ ਛਕ ਕੇ, ਨਹੀਂ ਤਾਂ ਬਾਅਦ ਛਕ ਲਿਆ ਕਰੋ। ਤੁਸੀਂ ਇਹ ਜ਼ਿੰਦਗੀ ਦਾ ਅੰਗ ਸਮਝੋ ਵੀ ਇਹ ਜਿਹੜੇ ਪੰਦਰਾਂ ਮਿੰਟ ਹੈ, ਇਹ ਸਾਡੇ ਜ਼ਿੰਦਗੀ ਦੇ ਅੰਗ ਹੈ, ਇਹਨੂੰ ਆਪਾਂ ਜ਼ਿੰਦਗੀ ਚੋਂ ਨਹੀਂ ਵਿਸਾਰਨਾ, ਧਰਮ ਹੀ ਕਰਨਾ ਹੈ। ਧਰਮ ਕਰਨ ਵਾਸਤੇ ਸਾਨੂੰ ਇਹ ਸੋਹਣੀ ਦੇਹ ਮਿਲੀ ਹੈ, ਇੰਨੀ ਪਾਵਨ ਦੇਹ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਹੈ ਤੇ ਇਹਨੂੰ ਸਫਲ ਕਰਨਾ ਜ਼ਰੂਰ ਚਾਹੀਦਾ ਹੈ। ਵੱਧ ਤੋਂ ਵੱਧ ਲਾਹਾ ਲਿਆ ਕਰੋ, ਇਹ ਸਮਾਂ ਨਾ ਆਪਣੇ ਜ਼ਿੰਦਗੀ ਚੋਂ ਜਾਣ ਦਿਆ ਕਰੋ। ਰੋਜ਼ਾਨਾ ਪੰਦਰਾਂ ਕੁ ਮਿੰਟ ਤੁਸੀਂ ਸ਼ਾਮ ਨੂੰ ਕੱਢੋ ਤੇ ਬਾਣੀ ਦੇ ਨਾਲ ਨਾਲ ਪਿਆਰਿਓ ਤੁਸੀਂ ਆਪ ਵੀ ਨਾ ਕੁਛ ਨਾ ਕੁਛ ਕਰਨਾ ਹੈ ਵੀ ਸਿਮਰਨ ਕਰੋ। ਸਿਮਰਨ ਕਰਨ ਦੇ ਨਾਲ ਬੰਦਾ ਧਰਮੀ ਹੁੰਦਾ, ਭਾਈਚਾਰਾ ਵੱਧਦਾ, ਫਸਲਬਾੜੀ 'ਚ ਵਾਧਾ ਹੁੰਦਾ, ਸਾਰੇ ਸਾਰੇ ਦੇ ਸਾਰੇ ਇਹਦੇ 'ਚ ਫਾਇਦਾ ਹੀ ਹੈ, ਫਾਇਦੇ, ਕੋਈ ਵੀ ਨੁਕਸਾਨ ਨਹੀਂ ਇਹਦੇ ਵਿੱਚ, ਨਫਾ ਹੀ ਨਫਾ। ਆਪਣੇ ਬੱਚਿਆਂ ਨੂੰ ਜੋੜੋ ਨਾਲ, ਵਿਖਾਓ ਪ੍ਰੋਗਰਾਮ ਲਾਈਵ, ਜੁੜਨ ਬੱਚੇ, ਸੁਣਨ ਤੇ ਬੱਚਿਆਂ ਨੂੰ ਪੜ੍ਹਾਈ ਚੰਗੀ ਆਊਗੀ। ਤੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੋ ਸੁਬਾਹ ਸ਼ਾਮ। ਤੇ ਉਸ ਤੋਂ ਇਲਾਵਾ ਜਦੋਂ ਆਪ ਜੀ ਸੌਂਦੇ ਹੋ ਰਾਤ ਨੂੰ, ਉਦੋਂ ਵਾਹਿਗੁਰੂ ਦਾ ਸਿਮਰਨ ਕਰਕੇ ਸੌਵੋ। ਸਾਰੇ ਬੈਨੀਫਿਟ ਹੀ ਹੈ ਨਾ। ਜਿਹੜੇ ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ, ਵਾਹਿਗੁਰੂ ਵਾਹਿਗੁਰੂ ਕਹਿੰਦੇ ਹੋਏ ਨਾ ਸੌਂ ਜਾਇਆ ਕਰੋ, ਨੀਂਦ ਬੜੀ ਵਧੀਆ ਆਉਂਦੀ ਹੈ। ਗੁਰਬਾਣੀ ਜਿਹੜੀ ਹੈ ਸਾਨੂੰ ਸਕੂਨਤਾ ਪੈਦਾ ਕਰਦੀ ਹੈ, ਗੁਰਬਾਣੀ ਜਿਹੜੀ ਹੈ ਸਾਡੀ ਚਿੰਤਾ ਮਿਟਾਉਂਦੀ ਹੈ। ਗੁਰਬਾਣੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਦੁਬਿਧਾ ਦੂਰ ਹੁੰਦੀ ਇਹਦੇ ਨਾਲ ਭਾਈ। ਸੋ ਵੀਰ ਭਰਾਵੋ, ਆਪ ਜੀ ਦੇ ਚੰਗੇ ਮੁਕੱਦਰ ਹੈ, ਚੰਗੇ ਭਾਗ ਹੈ, ਗੁਰੂ ਸਾਹਿਬ ਨੇ ਪ੍ਰੇਰਨਾ ਕੀਤੀ, ਇਹ ਮਨ ਵਿੱਚ ਖਿਆਲ ਉੱਠਿਆ ਵੀ ਕਿਉਂਕਿ ਜੇ ਆਪਾਂ ਦਸ ਪੰਦਰਾਂ ਮਿੰਟ ਕਰਾਂਗੇ ਪ੍ਰੋਗਰਾਮ, ਸਾਰੇ ਤੁਸੀਂ ਵੇਖ ਸਕਦੇ ਹੋ, ਉਸ ਤੋਂ ਵੱਧ ਕਰਾਂਗੇ ਤੇ ਬੰਦਾ ਫਿਰ ਕਹਿੰਦਾ ਬੋਝ ਹੋ ਜਾਂਦਾ। ਨਹੀਂ, ਇਹਨੂੰ ਲਗਨ ਨਾਲ ਭਾਈ ਇਸ ਸਮੇਂ ਨੂੰ ਸੰਭਾਲ ਕੇ ਰੱਖੀਏ। ਸਾਰੇ ਵੀਰਾਂ ਦਾ ਧੰਨਵਾਦ ਜੋ ਵੀਰ ਇਹ ਪ੍ਰੋਗਰਾਮ ਨੂੰ ਆਪਣਾ ਵੇਖਦੇ ਆ। ਅੱਜ ਆਪਾਂ ਗੱਲ ਕੀਤੀ ਧਰਮ ਦੀ ਕਿ ਧਰਮ ਕਰਨ ਲੱਗਿਆਂ ਬੰਦੇ ਨੇ ਸੋਚਣਾ ਨਹੀਂ।
ਜਦੋਂ ਕੋਈ ਚੰਗਾ ਕਰਮ ਹੋਵੇ ਉਹਨੂੰ ਫਟਾਫਟ ਕਰ ਦਿਓ, ਦੇਰੀ ਨਾ ਕਰਿਓ। ਆਪਾਂ ਕੱਲ੍ਹ ਗੱਲ ਕਰਾਂਗੇ ਵੀ ਕਿਹੜਾ ਕੰਮ ਜਿਹੜਾ ਨਹੀਂ ਕਰਨਾ, ਉਦੋਂ ਸੋਚਣਾ। ਆਪਾਂ ਅੱਜ ਵਿਚਾਰ ਕੀਤੀ ਨਹਿ ਬਿਲੰਬ ਧਰਮੰ, ਗੁਰੂ ਸਾਹਿਬ ਦਾ ਬਚਨ ਹੈ, ਨਹਿ ਬਿਲੰਬ ਧਰਮੰ, ਧਰਮ ਕਰਨ ਲੱਗਿਆਂ ਦੇਰੀ ਨਾ ਕਰਿਓ ਜੇ। ਬਿਲੰਬ ਪਾਪੰ, ਪਾਪ ਕਰਨ ਲੱਗਿਆਂ ਜ਼ਰੂਰ ਸੋਚ ਸਮਝ ਕੇ ਪੈਰ ਧਰਿਓ, ਉਦੋਂ ਦੇਰੀ ਰੱਖੋ, ਉਦੋਂ ਸਮਝੋ। ਆਪਾਂ ਕੱਲ੍ਹ ਵਿਚਾਰ ਕਰਾਂਗੇ ਸਾਖੀ ਨਾਲ ਵੀ ਜਿਹੜਾ ਪਾਪ ਹੈ ਉਦੋਂ ਟਲਿਆ ਕਿਵੇਂ ਜਾ ਸਕਦਾ। ਕੱਲ੍ਹ ਨੂੰ ਆਪਾਂ ਸਾਖੀ ਦੁਆਰਾ ਸਰਵਣ ਕਰਾਂਗੇ। ਤੇ ਆਪ ਜੀ ਦਾ ਬਹੁਤ ਧੰਨਵਾਦ। ਸਾਰੇ ਵੀਰੋ ਭਰਾਵੋ ਖੁਸ਼ ਰਹੋ, ਪ੍ਰਸੰਨ ਰਿਹਾ ਕਰੋ, ਬਾਣੀ ਸੁਣ ਕੇ ਪ੍ਰਸੰਨ ਰਿਹਾ ਕਰੋ, ਅੰਦਰੋਂ ਝੋਰਾ ਮਿਟਾਓ, ਅੰਦਰੋਂ ਬੁਰਾਈਆਂ ਕੱਢੋ, ਭਾਈਵਾਲਤਾ ਰੱਖੋ, ਪਰਿਵਾਰ ਵਿੱਚ ਸਕੂਨਤਾ ਰੱਖੋ, ਆਪਣੇ ਬੱਚਿਆਂ ਨੂੰ ਟਾਈਮ ਦਿਓ, ਬੱਚਿਆਂ ਨੂੰ ਬਾਣੀ ਨਾਲ ਜੁੜੋ, ਜੋੜੋ, ਆਪ ਜੁੜੋ ਤੇ ਬੱਚਿਆਂ ਨੂੰ ਜੋੜੋ, ਬੱਚਿਆਂ ਨਾਲ ਬੈਠੋ, ਪਰਿਵਾਰ ਨਾਲ ਬੈਠਿਆ ਕਰੋ। ਗੁਰੂ ਸਾਹਿਬ ਕਿਉਂਕਿ ਸਾਨੂੰ ਮਹਾਰਾਜ ਜੀ ਜਿੱਥੇ ਬਾਣੀ ਦਾ ਸਿਧਾਂਤ ਦਿੰਦੇ ਆ, ਉੱਥੇ ਸਾਨੂੰ ਭਾਈਚਾਰਾ ਵੀ ਕਾਇਮ ਰੱਖਣ ਵਾਸਤੇ, ਪਰਿਵਾਰ ਨੂੰ ਖੁਸ਼ਹਾਲ ਰੱਖਣ ਵਾਸਤੇ ਨੁਕਤੇ ਦਿੰਦੇ ਆ। ਸਾਹਿਬ ਕਹਿੰਦੇ ਮਾਈ ਬਾਪ ਸਭ ਹਰ ਕੀ ਕੀਏ, ਸਭ ਕੋ ਸਨਮੰਦ ਹਰ ਕਰ ਦੀਏ। ਵਾਹਿਗੁਰੂ ਨੇ ਸਾਰੇ ਇਹ ਰਿਸ਼ਤੇ ਪੈਦਾ ਕੀਤੇ, ਬਣਾਏ ਆ, ਤੇ ਆਪਣੇ ਰਿਸ਼ਤਿਆਂ ਵਿੱਚ ਪਰਪੱਕ ਰਿਹਾ ਕਰੋ ਭਾਈ। ਇਹ ਦੁੱਖ ਸੁੱਖ ਦੇ ਭਾਈਵਾਲ ਬਣ ਕੇ ਰਹੋ, ਗੁਰਬਾਣੀ ਦੇ ਨਾਲ ਜੁੜੋ, ਗੁਰੂ ਸਾਹਿਬ ਦੀ ਉਪਮਾ ਕਰੋ ਵੱਧ ਤੋਂ ਵੱਧ। ਜਿਹੜਾ ਗੁਰਮੁਖੋ ਗੁਰੂ ਸਾਹਿਬ ਦੀ ਉਪਮਾ ਨਹੀਂ ਕਰਦਾ, ਉਹਨੂੰ ਪ੍ਰੇਰਨਾ ਕਰੋ। ਕਈ ਬੰਦੇ ਨਾ ਮੇਰੇ ਵਰਗੇ ਕੀ ਕਰਦੇ ਆ ਵੀ ਜਿਹੜੇ ਗੁਰਮੁਖੋ ਟੁੱਟੇ ਆ ਉਹਨਾਂ ਮਗਰ ਲੱਗ ਜਾਂਦੇ ਆ। ਆਪਾਂ ਬਲਕਿ ਆਪਣੇ ਮਗਰ ਲਾਓ ਵੀ ਅਸੀਂ ਜੁੜੇ ਹੋਏ ਨਾ ਗੁਰੂ ਸਾਹਿਬ ਦੇ ਘਰ ਵਿੱਚ, ਜਿਹੜੇ ਜੁੜੇ ਆ ਉਹਨੂੰ ਆਪਣੇ ਪਿੱਛੇ ਲਾਓ, ਨਾ ਕਿ ਤੁਸੀਂ ਉਹਨਾਂ ਪਿੱਛੇ ਜਾਓ। ਹੁਣ ਬਹੁਤੇ ਮੇਰੇ ਵਰਗੇ ਜਿਹੜੇ ਆ ਉਹ ਪਿੱਛੇ ਲੱਗ ਜਾਂਦੇ ਆ, ਅੱਛਾ ਭਾਈ ਐਵੇਂ ਆ, ਉਹਨਾਂ ਪਿੱਛੇ ਨਹੀਂ ਲੱਗਣਾ, ਆਪਾਂ ਗੁਰਮਤਿ ਦੇ ਪਿੱਛੇ ਲੱਗਣਾ, ਸਿਧਾਂਤ ਦੇ ਪਿੱਛੇ ਲੱਗਣਾ, ਗੁਰਬਾਣੀ ਦੇ ਆਸ਼ੇ ਅਨੁਸਾਰ ਜੀਵਨ ਜਿਉਣਾ, ਖੁਸ਼ਹਾਲੀ ਮਿਲੇਗੀ। ਸੋ ਅੱਜ ਜਿਹੜੇ ਪੁਰਾਣੀ ਆ ਵਾ ਲਗਭਗ ਤਰਵੰਜਾ ਹੁਣ ਤੱਕ ਜੁੜੇ ਹੋਏ ਆ, ਅਠੱਤੀ ਜਿਹੜੇ ਆ ਸਾਡੇ ਇੱਥੇ ਲੈ ਕੇ ਆਏ ਹੋਏ ਆ। ਸਾਰੇ ਵੀਰਾਂ ਦਾ, ਸਾਡੀਆਂ ਮਾਤਾਵਾਂ ਭੈਣਾਂ ਦਾ, ਵੀਰਾਂ ਦਾ, ਬੱਚਿਆਂ ਦਾ ਧੰਨਵਾਦ। ਇਸੇ ਤਰ੍ਹਾਂ ਨਿਤਾ ਪ੍ਰਤੀ ਹਾਜ਼ਰੀਆਂ ਭਰ ਕੇ ਗੁਰੂ ਸਾਹਿਬ ਦੇ ਘਰ ਦੀ ਖੁਸ਼ੀ ਪ੍ਰਾਪਤ ਕਰੋ। ਇਹ ਪ੍ਰੋਗਰਾਮ ਪੂਰਾ ਵੇਖਿਆ ਕਰੋ, ਪੰਦਰਾਂ ਮਿੰਟ ਦਾ ਡੇਲੀ ਸਮਾਂ ਆਪਾਂ ਇਸ ਪਾਸੇ ਲਾਉਣਾ ਹੈ। ਸਾਰੀਆਂ ਸੰਗਤਾਂ ਦਾ, ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਗੁਰਬਾਣੀ ਵਿਚਾਰ ਲਾਈਵ ਸੁਣ ਕੇ ਲਾਹਾ ਖੱਟਿਆ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।